ਸੋ ਬੱਚਿਓ, ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹਾਂਗਾ ਦਿਲੋਂ। ਅੱਜ ਮੇਰਾ ਦਿਲ ਹੈ ਕਿ ਮੈਂ ਇੱਕ ਸ਼ੂਟ ਤੁਹਾਡੇ ਨਾਲ ਬਣਾ ਕੇ ਸ਼ੇਅਰ ਕਰਾਂ। ਦੇਖੋ, ਬਹੁਤ ਸਾਰੇ ਯੂਨੀਵਰਸਿਟੀਜ਼, ਕਾਲਜ ਦੇ ਵਿੱਚ ਬੱਚੇ ਆ ਰਹੇ ਨੇ, ਪੰਜਾਬ ਦੇ ਬਹੁਤ ਏਜੰਟ Cyprus ਨੂੰ ਪ੍ਰਮੋਟ ਕਰ ਰਹੇ ਨੇ, ਲੇਕਿਨ ਉਹਨਾਂ ਨੂੰ ਪ੍ਰੋਪਰ ਇਨਫੋਰਮੇਸ਼ਨ ਨਹੀਂ ਹੈ, ਕਿਉਂਕਿ ਉਹਨਾਂ ਕਦੀ ਉਹ ਵਿਜ਼ਿਟ ਨਹੀਂ ਕੀਤਾ, ਉਹਨਾਂ ਨੂੰ ਪਤਾ ਨਹੀਂ ਯੂਨੀਵਰਸਿਟੀ, ਕਾਲਜ। ਕਈ ਏਜੰਟਸ ਆਏ ਵੀ ਹੋਣਗੇ, ਲੇਕਿਨ ਉਹ ਆਪਣਾ ਘੁੰਮ ਕੇ ਆਪਣੀ ਫੈਮਿਲੀ ਨਾਲ ਇੰਜੋਏ ਕਰਕੇ ਚਲੇ ਗਏ ਹੋਣਗੇ। ਲੇਕਿਨ ਅਸੀਂ ਐਫਰਟਸ ਕੀਤੇ, ਆਪਣੀ ਪੂਰੀ ਟੀਮ ਦੇ ਨਾਲ ਆ ਕੇ ਪੂਰੀ ਮਾਰਕੀਟ, ਸਟਰੀਟਸ ਦੇ ਵਿੱਚ ਸਰਵੇ ਕੀਤਾ ਕਿ ਕਿਹੜੇ ਕਾਲਜ, ਕਿਹੜੇ ਯੂਨੀਵਰਸਿਟੀ, ਹਰ ਇੱਕ ਬੱਚੇ ਨੂੰ ਕੁਐਸਚਨ ਪੁੱਟ ਕੀਤਾ ਔਰ ਨੀਅਰ ਅਬਾਊਟ ਮੋਰ ਦੈਨ ਕਿ ਜਿਹੜਾ ਮੈਨੂੰ ਆਈਡੀਆ ਸੀ ਕਿ ਸ਼ਾਇਦ ਅਸੀਂ 1000 ਦੇ ਕਰੀਬ, 1000 ਅਸੀਂ ਵੀਡੀਓਜ਼ ਕਲੈਕਟ ਕਰਾਂਗੇ, ਲੇਕਿਨ ਅੱਜ ਮੇਰੇ ਕੋਲ ਨੀਅਰ ਅਬਾਊਟ 1500 ਤੋਂ ਜ਼ਿਆਦਾ ਸ਼ੂਟ ਨੇ ਬੱਚਿਆਂ ਦੇ। ਸੋ ਬੱਚਿਆਂ ਦਾ ਕਹਿਣਾ ਕੀ ਹੈ ਕਿ ਯੂਕਲੇਨ ਯੂਨੀਵਰਸਿਟੀ ਔਰ ਕਈ ਕਾਲਜ ਦੇ ਵਿੱਚ ਕਿ ਬੱਚੇ ਕਹਿ ਰਹੇ ਨੇ ਕਿ ਇਹ ਯੂਨੀਵਰਸਿਟੀਜ਼ ਔਰ ਇਹ ਕਾਲਜ ਬੱਚੇ ਨੂੰ ਰੈਸਟੀਕੇਟ ਕਰ ਦਿੰਦੇ ਨੇ ਥੋੜੇ ਟਾਈਮ ਬਾਅਦ, because of ਕਿ ਉਹਨਾਂ ਨੂੰ ਹੁੰਦਾ ਕਿ ਸਾਡੀਆਂ ਸੀਟਸ ਲੈਫਟ ਹੋਣ ਤੇ ਅਸੀਂ ਹੋਰ ਜ਼ਿਆਦਾ ਬੱਚੇ ਇੰਡੀਆ ਤੋਂ ਜਾਂ ਹੋਰ ਕੰਟਰੀਜ਼ ਤੋਂ ਬੁਲਾ ਪਾਈਏ। ਸੋ ਇਹ ਅਵੇਅਰਨੈਸ ਕਿਹਨੂੰ ਹੈ? ਜਿਹੜੇ ਏਜੰਟ, ਜਿਹੜਾ ਕੰਸਲਟੈਂਟ ਇੱਥੇ ਆਇਆ ਹੋਏਗਾ, ਜਿਹੜਾ ਕਾਫੀ ਟਾਈਮ ਆਇਆ ਹੋਏਗਾ, ਉਹ ਜਿਹਦੇ ਡਾਇਰੈਕਟ ਕਾਲਜ, ਯੂਨੀਵਰਸਿਟੀਜ਼ ਦੇ ਨਾਲ ਟਾਈ ਅਪ ਹੋਣਗੇ, ਉਹਨਾਂ ਨਾਲ ਕਮਿਊਨੀਕੇਟ ਕਰੇਗਾ, ਉੱਥੋਂ ਦੀ ਇਨਫੋਰਮੇਸ਼ਨ ਕਲੈਕਟ ਕਰੇਗਾ। ਸੋ ਇਹ ਐਫਰਟਸ ਮੇਰੀ ਟੀਮ ਨੇ ਕੀਤੇ ਆ। ਸੋ ਬਹੁਤ ਸਾਰੇ ਇਸ ਤਰ੍ਹਾਂ ਦੇ ਅਸੀਂ ਐਕਸਪੀਰੀਅੰਸ ਆਪਣਾ ਲੈ ਕੇ ਆ ਰਹੇ ਹਾਂ ਇੰਡੀਆ ਦੇ ਵਿੱਚ। ਮੇਰੀ ਟੀਮ ਇਦਾਂ ਦਾ ਐਕਸਪੀਰੀਅੰਸ ਕਰਕੇ ਇੰਡੀਆ ਆ ਰਹੀ ਹੈ। ਸੋ ਜਿਹਦੇ ਨਾਲ ਜਿਹੜੇ ਬੱਚੇ Cyprus ਅਪਲਾਈ ਕਰਨਾ ਚਾਹ ਰਹੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲੇਗਾ। ਲੇਕਿਨ ਕਈ ਪੁਆਇੰਟ ਮੈਂ ਔਨ ਏਅਰ ਸ਼ੇਅਰ ਨਹੀਂ ਕਰ ਸਕਦਾ, ਬਲੀਵ ਕਰਨਾ। ਸੋ ਉਹ ਇਨਫੋਰਮੇਸ਼ਨ ਅਸੀਂ ਆਪਣੇ ਐਫਰਟਸ ਦੇ ਨਾਲ, ਆਪਣੀ ਮਿਹਨਤ ਦੇ ਨਾਲ ਅਸੀਂ ਉਹ ਕਲੈਕਟ ਕੀਤੇ ਨੇ, ਆਪਣੇ ਹਾਰਡ ਵਰਕ ਦੇ ਨਾਲ। ਸੋ ਮੈਂ ਚਾਹਾਂਗਾ ਕਿ ਇੱਕ ਵਾਰੀ ਜਿਹੜਾ ਬੱਚਾ Cyprus ਅਪਲਾਈ ਕਰਨਾ ਚਾਹੁੰਦਾ, ਸਾਡੇ ਆਫਿਸ ਵਿਜ਼ਿਟ ਕਰੇ। ਅਸੀਂ ਉਹਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਦਾ ਕੀ ਪਲੱਸ ਪੁਆਇੰਟ ਨਾਲ ਉਹਨੂੰ ਜੌਬ ਇੱਥੇ ਬਹੁਤ ਈਜ਼ੀ ਮਿਲੇਗੀ। ਜਿਹੜੇ ਬੱਚੇ ਕਹਿੰਦੇ ਨੇ ਸਾਨੂੰ 15-20 ਡੇਜ਼ ਬਾਅਦ ਜੌਬ ਮਿਲੀ, ਸਾਡੇ ਬੱਚੇ ਨੂੰ ਇੱਥੇ ਆ ਕੇ ਵਿਦ ਇਨ ਵੀਕ ਜੌਬ ਮਿਲੇਗੀ। ਇੱਕ ਹਫਤੇ ਦੇ ਵਿੱਚ ਉਹਦੇ ਕੋਲ ਇੱਕ ਆਪਸ਼ਨ ਨਹੀਂ, ਚਾਰ ਚਾਰ, ਪੰਜ ਪੰਜ ਜੌਬਸ ਦੀਆਂ ਆਪਸ਼ਨਸ ਹੋਣਗੀਆਂ। ਲੇਕਿਨ ਉਹਦੇ ਵਾਸਤੇ ਤੁਸੀਂ ਇੱਕ ਚੀਜ਼ ਕਰਨੀ ਹੈ ਕਿ ਅਗਰ ਅਪਲਾਈ ਕਰਨਾ ਤੇ ਸਿਰਫ ਸਾਈ ਓਵਰਸੀਜ਼ ਐਜੂਕੇਸ਼ਨ ਸਰਵਿਸ ਤੋਂ ਹੀ ਕਰਨਾ ਹੈ, ਕਿਉਂਕਿ ਮੇਰੀ ਟੀਮ ਨੇ ਬਹੁਤ ਹਾਰਡ ਵਰਕ ਕੀਤਾ, ਬਹੁਤ ਮਿਹਨਤ ਕੀਤੀ ਹੈ ਔਰ ਅਸੀਂ ਖੁਦ ਬਹੁਤ ਮਿਹਨਤ ਕੀਤੀ ਹੈ। ਨੀਅਰ ਅਬਾਊਟ 20 ਡੇਜ਼ ਤੋਂ ਜ਼ਿਆਦਾ ਅਸੀਂ Cyprus ਹੀ ਸਪੈਂਡ ਕਰਕੇ ਇੰਡੀਆ ਜਾ ਰਹੇ ਹਾਂ। ਸੋ ਇੰਨਾ ਟਾਈਮ ਸਪੈਂਡ ਕਰਕੇ ਬਹੁਤ ਸਾਰੇ ਕਾਲਜ, ਯੂਨੀਵਰਸਿਟੀਜ਼ ਨੂੰ ਮਿਲ ਕੇ ਸਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਇਆ ਔਰ ਉਹ ਬੈਨੀਫਿਟ ਮੈਂ ਆਪਣੇ ਪੰਜਾਬ ਦੇ ਆਪਣੇ ਬੱਚਿਆਂ ਦੇ, ਆਪਣੇ ਸਟੂਡੈਂਟਸ ਨੂੰ, ਹਰ ਇੱਕ ਨੂੰ ਦੱਸਣਾ ਚਾਹਾਂਗਾ ਤਾਂ ਕਿ ਉਹ Cyprus ਆਵੇ ਤੇ ਬਹੁਤ ਅੱਛਾ ਅਰਨ ਕਰੇ। ਔਰ ਪੰਜਾਬ ਦੇ ਸਭ ਤੋਂ ਸਸਤੇ PACKAGE ਅਪਲਾਈ ਕਰਨਾ ਹੈ ਤਾਂ ਸਾਈ ਓਵਰਸੀਜ਼। ਇੱਥੇ ਆ ਕੇ ਲੱਖ ਤੋਂ 1.5 ਲੱਖ ਪਰ ਮੰਥ ਕਮਾਉਣਾ ਚਾਹੁੰਦੇ ਹੋ, ਸਾਡੇ ਐਕਸਪੀਰੀਅੰਸ ਦਾ ਬੈਨੀਫਿਟ ਲੈਣਾ ਚਾਹ ਰਹੇ ਹੋ, ਤੇ ਇੱਕ ਹੀ ਬ੍ਰਾਂਡ ਨੂੰ ਯਾਦ ਰੱਖਣਾ, ਸਾਈ ਓਵਰਸੀਜ਼ ਐਜੂਕੇਸ਼ਨ ਸਰਵਿਸ। ਅਗਰ Cyprus ਦਾ ਵੀਜ਼ਾ ਅਪਲਾਈ ਕਰਨਾ ਤੇ ਸਿਰਫ ਔਰ ਸਿਰਫ ਸਾਈ ਓਵਰਸੀਜ਼ ਐਜੂਕੇਸ਼ਨ ਸਰਵਿਸ ਦੇ ਥਰੂ ਹੀ ਅਪਲਾਈ ਕਰਨਾ ਹੈ। ਤੇ ਅੱਜ ਹੀ ਵਿਜ਼ਿਟ ਕਰੋ, ਮੇਰੇ ਔਰ ਮੇਰੇ ਐਕਸਪਰਟ ਟੀਮ ਨੂੰ ਮਿਲੋ। Thank you very much.